Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਹਰੇ ਕ੍ਰਿਸ਼ਨਾ ਮੰਦਿਰ ਟਰਸਟ ਵੱਲੋਂ ਸਵਰਵਾਸੀ ਚੌਧਰੀ ਰਾਕੇਸ਼ ਕੁਮਾਰ ਜੀ ਦੀ ਯਾਦ ਨੂੰ ਸਮਰਪਿਤ ਹੱਡੀਆਂ ਅਤੇ ਜੋੜਾ ਦਾ ਫ੍ਰੀ ਚੈੱਕ ਅਪ ਕੈਂਪ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਰੇ ਕ੍ਰਿਸ਼ਨਾ ਮੰਦਿਰ ਟਰਸਟ ਨਿਊ ਮਾਡਲ ਟਾਊਨ ਸਾਹਨੇਵਾਲ ਦੇ ਪ੍ਰਧਾਨ ਰਸ਼ਪਾਲ ਸਿੰਘ ਮੀਲੂ ਨੇ ਦੱਸਿਆ, ਹਰੇ ਕ੍ਰਿਸ਼ਨਾ ਮੰਦਿਰ ਟਰਸਟ ਵੱਲੋਂ ਮੋਹਨ ਦੇਈ ਓਸਵਾਲ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਹੱਡੀਆਂ ਦੀ ਜਾਂਚ, ਇਲਾਜ ਅਤੇ ਮੁਫਤ ਦਵਾਈਆਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਕੈਂਪ ਵਿੱਚ ਆਪਣੀਆਂ ਹੱਡੀਆਂ ਦੀ ਜਾਂਚ ਕਰਵਾ ਕੇ ਵੱਧ ਤੋਂ ਵੱਧ ਕੈਂਪ ਦਾ ਲਾਭ ਉਠਾਉਣ ਤਾਂ ਸਮੇਂ ਸਿਰ ਉਹਨਾਂ ਨੂੰ ਹੱਡੀਆਂ ਦੀਆਂ ਬਿਮਾਰੀਆਂ ਦਾ ਪਤਾ ਲੱਗ ਸਕੇ ਅਤੇ ਇਲਾਜ ਹੋ ਸਕੇ। ਉਹਨਾਂ ਅੱਗੇ ਕਿਹਾ ਕਿ ਇਸ ਕੈਂਪ ਵਿੱਚ ਦਵਾਈਆਂ ਵੀ ਫਰੀ ਦਿੱਤੀਆਂ ਜਾਣਗੀਆਂ। ਉਹਨਾਂ ਅੱਗੇ ਦੱਸਿਆ ਕਿ ਹਰੇ ਕ੍ਰਿਸ਼ਨਾ ਮੰਦਿਰ ਟਰਸਟ ਵੱਲੋਂ ਇਸ ਤਰ੍ਹਾਂ ਦੇ ਹੋਰ ਕੈਂਪ ਵੀ ਆਉਣ ਵਾਲੇ ਸਮੇਂ ਵਿੱਚ ਲਗਾਏ ਜਾਣਗੇ। ਪੱਤਰਕਾਰ ਸੁਖਦੇਵ ਸਿੰਘ ਦੀ ਰਿਪੋਰਟ।
ਨਸ਼ਾ ਬਾਰੇ ਕੀ ਕਹਿਣਾ?
ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਆ। ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਸੁਚੇਤ ਕਰਨਾ ਚਾਹੀਦਾ ਵੀ ਇਸ ਬੁਰਾਈ ਤੋਂ ਦੂਰ ਰਹਿਣ, ਤਾਂ ਹੀ ਸਮਾਜ ਦਾ ਕੋਈ ਭਲਾ ਹੋ ਸਕਦਾ।
ਧੰਨਵਾਦ।
ਪ੍ਰਧਾਨ ਜੀ, ਨਮਸਕਾਰ।
ਨਮਸਕਾਰ ਜੀ।
ਅੱਜ ਦੇ ਇਸ ਹੱਡੀਆਂ ਦੇ ਕੈਂਪ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਹਰੇ ਕ੍ਰਿਸ਼ਨਾ ਮੰਦਿਰ ਟਰਸਟ ਵੱਲੋਂ ਸਾਡੇ ਇੱਕ ਜਿਹੜੇ ਪਿਛਲੇ ਦਿਨੀਂ ਸਾਡੇ ਕਮੇਟੀ ਮੈਂਬਰ, ਅਹਿਮ ਕਮੇਟੀ ਮੈਂਬਰ ਸੀ ਰਕੇਸ਼ ਚੌਧਰੀ ਜੀ, ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਦੀ ਯਾਦ ਵਿੱਚ ਅਸੀਂ ਅੱਜ ਇੱਥੇ ਇੱਕ ਮੈਡੀਕਲ ਕੈਂਪ ਲਾਇਆ, ਜਿਸ ਦੇ ਵਿੱਚ ਸਾਨੂੰ ਓਸਵਾਲ ਹਸਪਤਾਲ ਲੁਧਿਆਣਾ ਵੱਲੋਂ ਪੂਰਾ ਸਹਿਯੋਗ ਮਿਲਿਆ ਤੇ ਡਾਕਟਰ ਅਸੀਮ ਕਪਲਾ ਜੀ ਤੇ ਉਹਨਾਂ ਦੀ ਦੂਜੀ ਟੀਮ ਹੈ ਜਿਹੜੀ ਨਾਲ ਮੈਡੀਕਲ ਟੀਮ ਹੈ, ਸਾਰੀ ਆਈ ਹੈ ਤੇ ਅੱਜ ਇੱਥੇ ਕੈਂਪ ਚੱਲ ਰਿਹਾ ਇਸ ਵੇਲੇ।
ਹੁਣ ਤੱਕ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ?
ਦੇਖੋ, ਪੇਸ਼ੈਂਟ ਤਾਂ ਇਹ ਲਗਾਤਾਰ ਆਈ ਜਾ ਰਹੇ ਨੇ, ਹੁਣ ਬਾਕੀ ਦਾ ਗਿਣਤੀ ਬਾਅਦ ਵਿੱਚ ਪਤਾ ਕਰਾਂਗੇ ਕਿੰਨੀ ਹੈ ਕਿੰਨੀ ਨਹੀਂ।
ਕੈਂਪ ਕਿੰਨੇ ਵਜੇ ਤੱਕ ਲੱਗੂਗਾ?
ਇਹ ਕੈਂਪ ਸਵੇਰੇ 10 ਵਜੇ ਸਟਾਰਟ ਹੋਇਆ ਸੀ, 2 ਵਜੇ ਤੱਕ ਹੈ ਜੀ।
ਇਹ ਕੈਂਪ ਪਹਿਲਾਂ ਜਾਂ ਇਸ ਤੋਂ ਪਹਿਲਾਂ ਵੀ ਕੈਂਪ ਲੱਗ ਚੁੱਕਿਆ ਜੀ?
ਇਹ ਸਾਡਾ ਪਹਿਲਾ ਮੈਡੀਕਲ ਲਾਈਨ ਦੇ ਵਿੱਚ ਪਹਿਲਾ ਕੈਂਪ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਅਜਿਹੇ ਕੈਂਪ ਹੋਰ ਲਾਉਂਦੇ ਰਹਾਂਗੇ ਤਾਂ ਜੋ ਸਮਾਜ ਦੇ ਵਿੱਚ ਅਸੀਂ ਸਮਾਜ ਦੇ ਲੋਕਾਂ ਦੀ, ਇਹਨਾਂ ਦੀ ਲੋਕਾਂ ਦੀ ਕੋਈ ਮਦਦ ਕਰ ਸਕੀਏ।
ਨਸ਼ਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਨਸ਼ੇ ਬਾਰੇ ਤਾਂ ਨਸ਼ਾ ਤਾਂ ਆਲਰੇਡੀ ਬਹੁਤ ਜ਼ਿਆਦਾ ਹੋਇਆ ਹੈ, ਪਰ ਇਹ ਨੁਕਸਾਨਦੇਹ ਹੈ ਸਿਹਤ ਲਈ ਬਹੁਤ ਜ਼ਿਆਦਾ, ਪਰ ਲੋਕ ਸਮਝ ਨਹੀਂ ਰਹੇ ਹੈਗੇ ਤੇ ਇਹਦਾ ਤਾਂ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਖਤਮ।
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਅੱਜ ਦੇ ਇਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਦਾ ਇਹ ਜਿਹੜਾ ਮੈਡੀਕਲ ਕੈਂਪ ਹੈ, ਸਾਡੇ ਰਿਸ਼ਪਾਲ ਸਿੰਘ ਜੀ, ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰ ਨੇ, ਭਾਜਪਾ ਦੀ ਜ਼ਿਲ੍ਹਾ ਪ੍ਰਧਾਨ ਦੇ ਨਾਲ ਜਨਰਲ ਸੈਕਟਰੀ ਦੇ ਤੌਰ ਤੇ ਕੰਮ ਕਰ ਰਹੇ ਨੇ, ਇਹਨਾਂ ਦੇ ਅਣਥੱਕ ਪ੍ਰਯਾਸ ਦੇ ਰਾਹੀਂ ਸਾਹਨੇਵਾਲ ਦੇ ਵਿੱਚ ਮੈਡੀਕਲ ਕੈਂਪ ਸਾਡੇ ਹਰੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਪਹਿਲੀ ਵਾਰ ਲਗਾਇਆ ਗਿਆ। ਬਹੁਤ ਵਧੀਆ ਉਪਰਾਲਾ ਇਹ, ਲੋਕਾਂ ਨੂੰ ਸਿਹਤ ਸੇਵਾਵਾਂ ਦੇ ਵਿੱਚ ਸਹਾਇਤਾ ਕਰਦਾ। ਬਹੁਤ ਸਾਰੇ ਲੋਕਾਂ ਨੇ ਕਈ ਵਾਰਡਾਂ ਦੇ ਵਿੱਚੋਂ ਆ ਕੇ ਇਸ ਕੈਂਪ ਦਾ ਲਾਭ ਲਿਆ ਤੇ ਚੱਲ ਵੀ ਰਿਹਾ ਬਹੁਤ ਵਧੀਆ ਢੰਗ ਨਾਲ।
ਹੁਣ ਤੱਕ ਲਗਭਗ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ?
ਲਗਭਗ 37 ਕੁ ਪੇਸ਼ੈਂਟ ਹੁਣ ਤੱਕ ਡਾਕਟਰ ਸਾਹਿਬ ਸਾਡੇ ਜਿਹੜੇ ਆ ਦੇਖ ਚੁੱਕੇ ਆ ਤੇ 2 ਵਜੇ ਤੱਕ ਚੱਲਣਾ ਹੈ ਤੇ ਉਮੀਦ ਕਰਦੇ ਆ ਵੀ ਲਗਭਗ 100 ਕੁ ਦੇ ਕਰੀਬ ਜਿਹੜਾ ਹੈ ਪੇਸ਼ੈਂਟ ਇੱਥੇ ਪਹੁੰਚਣਗੇ।
ਤੁਸੀਂ ਨਸ਼ਿਆਂ ਬਾਰੇ ਪਬਲਿਕ ਨੂੰ ਕੀ ਸੁਚੇਤ ਕਰਨਾ ਚਾਹੁੰਦੇ ਹੋ?
ਦੇਖੋ, ਨਸ਼ਿਆਂ ਦੇ ਬਾਰੇ ਤਾਂ ਇਹ ਸਾਫ਼ ਹੈ ਕਿ ਅਸੀਂ ਜਿਹੜਾ ਸਾਡਾ ਭਾਰਤੀ ਜਨਤਾ ਪਾਰਟੀ ਦਾ ਉਪਰਾਲਾ ਹੈ, ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਸਾਡੇ ਬੰਦੇ ਹਰ ਟਾਈਮ ਹਾਜ਼ਰ ਨੇ, ਹਰ ਢੰਗ ਨਾਲ ਲੋਕਾਂ ਦੀ ਸੇਵਾ ਕਰਦੇ ਨੇ। ਨਸ਼ਿਆਂ ਨੂੰ ਤਾਂ ਬਹੁਤ ਇਸ ਗੱਲ ਦੇ ਵਿੱਚ ਸਾਡੇ ਬੰਦੇ ਸੁਚੇਤ ਕਰਦੇ ਨੇ ਕਿ ਇਹਦੇ ਨਾਲ ਪੰਜਾਬ ਜਿਹੜਾ ਬਹੁਤ ਪਿੱਛੇ ਜਾ ਰਿਹਾ, ਸਰਕਾਰਾਂ ਦਾ ਇਸ ਕੰਮ ਦੇ ਵਿੱਚ ਬਹੁਤ ਯੋਗਦਾਨ ਘੱਟ ਹੈ, ਸਪੈਸ਼ਲ ਤੌਰ ਤੇ ਜੇ ਪੰਜਾਬ ਦੀ ਸਰਕਾਰ ਦੀ ਗੱਲ ਕਰਾਂਗੇ।
ਧੰਨਵਾਦ।
ਆਰਥਰਾਈਟਿਸ ਦੇ, ਬੈਕ ਏਕ ਦੇ, ਪੁਰਾਣੇ ਫ੍ਰੈਕਚਰਸ ਦੇ ਆਏ ਹੋਏ ਆ ਤੇ ਮਤਲਬ ਕਾਫੀ ਅਵੇਅਰ ਵੀ ਲੱਗ ਰਹੇ ਆ ਕਿ ਜਿਨ੍ਹਾਂ ਨੂੰ ਆਪਣੀ ਬਿਮਾਰੀ ਬਾਰੇ ਨੌਲੇਜ ਹੈ, ਤਾਂ ਅੱਛਾ ਲੱਗ ਰਿਹਾ ਤੇ I hope so ਇਦਾਂ ਦੇ ਕੈਂਪ ਅਸੀਂ ਫਿਊਚਰ 'ਚ ਵੀ ਲਗਾਈਏ।
ਤੇ ਇਹ ਡਾਕਟਰ ਸਾਹਿਬ ਕਿਹੜੇ ਹਸਪੀਟਲ ਦੇ ਥਰੂ ਲੱਗਿਆ?
ਇਹ ਕੈਂਪ ਓਸਵਾਲ ਹਸਪੀਟਲ ਹੈ, ਮੋਹਨ ਦਾਈ ਕੈਂਸਰ ਹਸਪੀਟਲ ਹੈ, ਉਹਦੇ ਥਰੂ ਇੱਥੇ ਲੱਗ ਰਿਹਾ ਅੱਜ ਸਵੇਰੇ 10 ਤੋਂ 2 ਵਜੇ ਤੱਕ।
ਠੀਕ ਹੈ, thank you.